ਸੀਵਰ ਦਾ ਪ੍ਰੋਜੈਕਟ ਪਾਸ ਕਰਕੇ ਮੁਕਤਸਰ ਸ਼ਹਿਰ ਨੂੰ ਵੱਡੀ ਰਾਹਤ ਦਿੱਤੀ ਹੈ, ਜਿਹਦੇ ਵਿੱਚ ਸੀਵਰ ਪੈਣਾ ਹੈ, ਜਿਹਦੇ ਵਿੱਚ ਅ, ਮੁਕਤਸਰ ਦੇ ਬਹੁਤ ਸਾਰੇ ਮਹੱਲੇ ਜਿਨ੍ਹਾਂ ਵਿੱਚ ਸੀਵਰ ਹੈ ਨਹੀਂ, ਉਹਨਾਂ 'ਚ ਪੈਣਾ ਹੈ। ਬਹੁਤ ਸਾਰੇ ਮਹੱਲੇ ਜਿਨ੍ਹਾਂ 'ਚ ਸੀਵਰ ਪੁਰਾਣਾ ਪਿਆ ਹੋਇਆ, ਉਹਨਾਂ 'ਚ ਪੈਣਾ ਹੈ। ਦੋ ਜਿਹੜੀਆਂ ਵਾਟਰ ਬਾਕਸ ਦੀਆਂ ਡਿੱਗੀਆਂ ਨਵੀਆਂ ਬਣਨੀਆਂ ਸ਼ਹਿਰ ਦੇ ਵਿੱਚ, ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਸ਼ਹਿਰ ਦੇ ਵਿੱਚ ਜਲਦੀ ਤੋਂ ਜਲਦੀ ਜਿਹੜੀ ਸੀਵਰ ਦੀ ਰਾਹਤ ਪਏ।
ਜੋ ਅੱਜ ਐਮਐਲਏ ਸਾਹਿਬ ਨੇ ਵਾਅਦਾ ਸਾਡੇ ਨਾਲ ਜਿਹੜਾ ਕੀਤਾ ਸੀਗਾ, ਉਹ ਅੱਜ ਪੂਰਾ ਕਰਤਾ।
ਕਿੰਨੀ ਕੁ ਸਮੱਸਿਆ ਸੀ ਸੀਵਰੇਜ ਦੀ ਇੱਥੇ ਤੇ ਹੁਣ ਕਿੰਨੀ ਕੁ ਰਾਹਤ ਜਿਹੜੀ ਤੁਸੀਂ ਮਹਿਸੂਸ ਕਰੋਗੇ?
ਸਮੱਸਿਆ ਤਾਂ ਇੰਨੀ ਕੁ ਸੀਗੀ ਜੀ, ਤੁਸੀਂ ਮੱਛਰਾਂ ਦੀ ਭਰਮਾਰ, ਨੀਆਂ ਨੂੰ ਪਾਣੀ ਜਾਂਦਾ ਸੀਗਾ।
ਬਾਈ ਜੀ, ਇੱਥੇ ਘੱਟੋ ਘੱਟ ਤੇਰਾਂ ਚੌਦਾਂ ਸਾਲ ਤੋਂ ਸੀਵਰੇਜ ਦੀ ਬਹੁਤ ਵੱਡੀ ਸਮੱਸਿਆ ਸੀ। ਬਹੁਤ ਸਰਕਾਰਾਂ ਆਈਆਂ, ਕਾਂਗਰਸ, ਅਕਾਲੀ ਦਲ, ਕਿਸੇ ਨੇ ਆਪਦਾ ਵਾਅਦਾ ਪੂਰਾ ਨਹੀਂ ਕੀਤਾ। ਮੇਰਾ ਨਾਮ ਕਾਲਾ ਸਿੰਘ ਬੇਦੀ ਹੈ ਜੀ, ਮੈਂ ਬੂੜਾ ਗੁੱਜਰ ਰੋਡ ਗਲੀ ਨੰਬਰ ਇੱਕ 'ਚ ਰਹਿਣ ਵਾਲਾ।
ਅੱਜ ਐਮਐਲਏ ਸਾਹਿਬ ਵੱਲੋਂ ਸੀਵਰੇਜ ਦਾ ਨੀਂਹ ਅ, ਟੱਕ ਲਾਇਆ ਗਿਆ ਹੈ, ਕੀ ਕਹਿਣਾ ਚਾਹੋਗੇ?
ਬਾਈ ਜੀ, ਇੱਥੇ ਘੱਟੋ ਘੱਟ ਤੇਰਾਂ ਚੌਦਾਂ ਸਾਲ ਤੋਂ ਸੀਵਰੇਜ ਦੀ ਬਹੁਤ ਵੱਡੀ ਸਮੱਸਿਆ ਸੀ। ਬਹੁਤ ਸਰਕਾਰਾਂ ਆਈਆਂ, ਕਾਂਗਰਸ, ਅਕਾਲੀ ਦਲ, ਕਿਸੇ ਨੇ ਆਪਦਾ ਵਾਅਦਾ ਪੂਰਾ ਨਹੀਂ ਕੀਤਾ, ਪਰ ਸਾਡੇ ਕਾਕਾ ਜੀ ਬਰਾੜ ਨੇ ਆਪਦਾ ਵਾਅਦਾ ਪੂਰਾ ਕੀਤਾ। ਉਹਨਾਂ ਨੇ ਕਿਹਾ ਸੀ ਕਿ ਜਦੋਂ ਵੀ ਮੈਂ ਜਿੱਤੂੰਗਾ ਤੇ ਤੁਹਾਡੇ ਸੀਵਰੇਜ ਦੀ ਸਮੱਸਿਆ ਨੂੰ ਹੱਲ ਕਰੂੰਗਾ।
ਮੇਰਾ ਨਾਮ ਸੁਮਨ ਕੁਮਾਰ ਹੈ ਜੀ। ਅਸੀਂ ਐਮਐਲਏ ਸਾਹਿਬ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਇਹਨਾਂ ਦੇ ਪਹਿਲ ਦੇ ਆਧਾਰ ਤੇ ਸੁਣ ਕੇ ਜਿਹੜਾ ਸੀਵਰੇਜ ਸਿਸਟਮ ਹੈ, ਜਿਹੜਾ ਇਹ ਕਈਆਂ ਸਾਲਾਂ ਤੋਂ ਕ- ਦੋ ਸਰਕਾਰਾਂ ਲੰਘੀਆਂ ਜੀ, ਜਿਹੜਾ ਅਸੀਂ ਮਹੱਲੇ ਵਾਲੇ ਸੰਤਾਪ ਭੋਗ ਭੋਗ ਰਹੇ ਸੀ, ਜੋ ਅੱਜ ਐਮਐਲਏ ਸਾਹਿਬ ਨੇ ਵਾਅਦਾ ਸਾਡੇ ਨਾਲ ਜਿਹੜਾ ਕੀਤਾ ਸੀ, ਉਹ ਅੱਜ ਪੂਰਾ ਕਰਤਾ।
ਕਿੰਨੀ ਕੁ ਸਮੱਸਿਆ ਸੀ ਸੀਵਰੇਜ ਦੀ ਇੱਥੇ ਤੇ ਹੁਣ ਕਿੰਨੀ ਕੁ ਰਾਹਤ ਜਿਹੜੀ ਤੁਸੀਂ ਮਹਿਸੂਸ ਕਰੋਗੇ?
ਸਮੱਸਿਆ ਤਾਂ ਇੰਨੀ ਕੁ ਸੀਗੀ ਜੀ, ਤੁਸੀਂ ਮੱਛਰਾਂ ਦੀ ਭਰਮਾਰ, ਨੀਆਂ ਨੂੰ ਪਾਣੀ ਜਾਂਦਾ ਸੀਗਾ। ਕਈ ਵਾਰੀ ਤਾਂ ਆਂਢ ਗੁਆਂਢ ਲੜਾਈ ਵੀ ਹੁੰਦੀ ਸੀ ਵੀ ਸਾਡੇ ਪਲਾਟ ਨੂੰ ਪਾਣੀ ਜਾਂਦਾ, ਕੋਈ ਕਹਿੰਦਾ ਸਾਡੇ ਘਰ ਨੂੰ ਜਾਂਦਾ। ਪਰ ਅਸੀਂ ਕਿਵੇਂ ਨਾ ਕਿਵੇਂ ਫਿਰ ਵੀ ਆਪਦਾ ਕਦੇ ਐਮਐਲਏ ਸਾਹਿਬ ਨੂੰ ਕਹਿਣਾ ਵੀ ਇੱਥੇ ਟਰੈਕਟਰ ਭੇਜ ਕੇ ਪਾਣੀ, ਇਹਨਾਂ ਨੇ ਇੱਕ ਦੋ ਵਾਰੀ ਇੰਜਣ ਲਾ ਕੇ ਪਾਣੀ ਵੀ ਕਢਾ ਕੇ ਲਗਾਇਆ ਟੈਂਕੀ ਦਾ ਜੀ।
ਤੇ ਧੰਨਵਾਦ ਕਿਹਦਾ ਕਰਦੇ ਹੋ ਤੁਸੀਂ ਸੀਵਰੇਜ ਸਿਸਟਮ
ਅਸੀਂ ਐਮਐਲਏ ਸਾਹਿਬ ਦਾ ਜੀ, ਜਿਨ੍ਹਾਂ ਨੇ ਸਾਡਾ ਕੰਮ ਕਰਾ ਕੇ ਦਿੱਤਾ। ਬਾਕੀ ਐਮਐਲਏ ਸਾਹਿਬ ਨੇ ਜੀ, ਇੱਕ ਮੈਂ ਹੋਰ ਜਾਣਕਾਰੀ ਦੱਸ ਦਿੰਦਾ, ਜਿਹੜਾ ਐਮਐਲਏ ਸਾਹਿਬ ਨੇ ਇਲੈਕਸ਼ਨ ਲੜਿਆ ਸੀਗਾ ਸਾਰੀ ਵਿਧਾਨ ਸਭਾ ਦਾ, ਉਹਨਾਂ ਨੇ ਸਾਰੇ ਸ਼ਹਿਰ 'ਚ ਹੀ ਮੇਰੇ ਹਿਸਾਬ ਨਾਲ ਤਾਂ ਇਹੀ ਵਾਅਦਾ ਕੀਤਾ ਸੀਗਾ ਵੀ ਅਸੀਂ ਜਿਹੜਾ ਅ, ਸੀਵਰੇਜ ਸਿਸਟਮ ਔਰ ਵਾਟਰ ਵਰਕਸ ਦਾ ਪਾਣੀ, ਇਹ ਦੋ ਕੰਮ ਉਹ ਕਹਿੰਦੇ ਵੀ ਮੇਰੇ ਪਹਿਲ ਦੇ ਆਧਾਰ ਤੇ ਹੈ। ਔਰ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਤੋਂ, ਹੁਣ ਐਮਐਲਏ ਸਾਹਿਬ ਨੇ ਸਪੀਚ ਦੱਸਿਆ ਵੀ ਹੈ ਵੀ ਇੱਕ ਸੌ ਉਨਤਾਲੀ ਕਰੋੜ ਰੁਪਈਆ ਜਿਹੜਾ ਉਹਨਾਂ ਨੇ ਸੀਐਮ ਸਾਹਿਬ ਤੋਂ ਲਿਆਂਦਾ ਔਰ ਉਹ ਸਾਰੇ ਸ਼ਹਿਰ 'ਚ ਹੀ ਹੋਊਗਾ। ਕੋਈ ਗਲੀ ਇਹੋ ਜਿਹੀ ਨਹੀਂ ਰਹੂਗੀ ਜਿਹੜੀ ਨਾ ਸੀਵਰੇਜ ਪਵੇ ਜਾਂ ਗਲੀ ਨਾ ਬਣੇ ਜਾਂ ਵਾਟਰ ਵਰਕਸ ਦਾ ਪਾਣੀ ਸਾਫ਼ ਸੁਥਰਾ ਨਾ ਆਵੇ।
ਸਭ ਤੋਂ ਪਹਿਲਾਂ ਤਾਂ ਮੈਂ ਮੁਕਤਸਰ ਸ਼ਹਿਰ ਦੇ ਵਾਸੀਆਂ ਨੂੰ ਵਧਾਈ ਦਿੰਦਾ ਕਿ ਪ੍ਰਮਾਤਮਾ ਨੇ ਸਾਡੇ 'ਤੇ ਮਿਹਰ ਭਰਿਆ ਹੱਥ ਕੀਤਾ ਤੇ ਇਹ ਸੀਵਰ ਦੇ ਜਿਹੜੇ ਸਾਰਾ ਪ੍ਰੋਜੈਕਟ ਮੁਕਤਸਰ ਆ ਕੇ ਮੁੱਖ ਮੰਤਰੀ ਸਾਹਿਬ ਨੇ ਉਹਦੇ ਉਦਘਾਟਨ ਕੀਤਾ ਸੀ ਔਰ ਉਹਨਾਂ ਨੇ ਇੱਕ ਸੌ ਉਨਤਾਲੀ ਕਰੋੜ ਰੁਪਈਏ ਦਾ ਜਿਹੜਾ ਇਹ ਅ, ਜਿਹੜਾ ਸੀਵਰ ਦਾ ਪ੍ਰੋਜੈਕਟ ਪਾਸ ਕਰਕੇ ਮੁਕਤਸਰ ਸ਼ਹਿਰ ਨੂੰ ਵੱਡੀ ਰਾਹਤ ਦਿੱਤੀ ਹੈ, ਜਿਹਦੇ ਵਿੱਚ ਸੀਵਰ ਪੈਣਾ ਹੈ, ਜਿਹਦੇ ਵਿੱਚ ਅ, ਮੁਕਤਸਰ ਦੇ ਬਹੁਤ ਸਾਰੇ ਮਹੱਲੇ ਜਿਨ੍ਹਾਂ ਵਿੱਚ ਸੀਵਰ ਹੈ ਨਹੀਂ ਉਹਨਾਂ 'ਚ ਪੈਣਾ ਹੈ। ਬਹੁਤ ਸਾਰੇ ਮਹੱਲੇ ਜਿਨ੍ਹਾਂ 'ਚ ਸੀਵਰ ਪੁਰਾਣਾ ਪਿਆ ਹੋਇਆ ਉਹਨਾਂ 'ਚ ਪੈਣਾ ਹੈ। ਦੋ ਜਿਹੜੀਆਂ ਵਾਟਰ ਬਾਕਸ ਦੀਆਂ ਡਿੱਗੀਆਂ ਨਵੀਆਂ ਬਣਨੀਆਂ ਸ਼ਹਿਰ ਦੇ ਵਿੱਚ, ਦੋ ਸਾਰੀ ਵਾਟਰ ਸਪਲਾਈ ਜਿਹੜੀ ਹੈ ਉਹ ਨਵੇਂ ਢੰਗ ਨਾਲ ਪਾ ਕੇ ਜਿਹੜਾ ਸੀਵਰ ਮਿਕਸ ਪਾਣੀ ਮੁਕਤਸਰ 'ਚ ਆਉਂਦਾ ਸੀ ਉਹਨੂੰ ਵੀ ਬੰਦ ਕਰਨਾ।
ਇਹ ਕਿੰਨੇ ਸਾਲਾਂ ਦਾ ਪ੍ਰੋਜੈਕਟ ਹੈ ਜਿਹੜਾ ਸਾਰੇ ਸ਼ਹਿਰ ਦੇ ਵਿੱਚ ਸੀਵਰ ਪੈ ਰਿਹਾ?
ਇਹ ਜੀ ਸਾਡੇ ਕੋਲੇ ਜਿਹੜੇ ਰਿਟਨ ਦੇ ਵਿੱਚ ਦੋ ਤੋਂ ਢਾਈ ਸਾਲਾਂ ਦਾ ਪ੍ਰੋਜੈਕਟ ਹੈ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਹ ਸਾਲ ਡੇਢ ਸਾਲ ਦੇ ਵਿੱਚ ਪੂਰਾ ਹੋ ਜਾਏ।
ਤੁਸੀਂ ਮੁਕਤਸਰ ਸਾਹਿਬ ਦੇ ਡੀਸੀ ਦਾ ਵੀ ਜ਼ਿਕਰ ਕੀਤਾ, ਉਹਨਾਂ ਦਾ ਕਿੰਨਾ ਕੁ ਯੋਗਦਾਨ ਹੈ ਪ੍ਰੋਜੈਕਟ ਲਈ?
ਡੀਸੀ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈ ਜੀ। ਇੱਕ ਕਿਸੇ ਚੰਗੇ ਅਫਸਰ ਦਾ ਅ, ਕਿਸੇ ਕੰਮ ਲਈ ਅ, ਯੋਗਦਾਨ ਹੋਣਾ ਬਹੁਤ ਵੱਡੀ ਗੱਲ ਹੁੰਦੀ ਹੈ। ਮੈਂ ਡੀਸੀ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬੜਾ ਵੱਡਾ ਯੋਗਦਾਨ ਪਾਇਆ ਇਸ ਕੰਮ ਦੇ ਵਿੱਚ। ਮੈਂ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਜਲ ਸਪਲਾਈ ਸੈਨੀਟੇਸ਼ਨ ਦੇ ਮੰਤਰੀ ਮੁੰਡੀਆਂ ਸਾਹਿਬ ਦਾ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਇਹਦੇ ਵਿੱਚ ਬਹੁਤ ਵੱਡੀ ਕੜੀ ਜੁੜੀ ਹੋਈ ਹੈ ਅਫਸਰਾਂ ਦੀ, ਐਕਸੀਅਨ ਸਾਹਿਬਾਨ ਦੀ, ਐਸਡੀਓ ਸਾਹਿਬਾਨ ਦੀ, ਜੇਈ ਸਾਹਿਬਾਨ ਦੀ ਬਹੁਤ ਵੱਡੀ ਕੜੀ ਜੁੜੀ ਹੈ ਜਿਹਨੇ ਰਲ ਕੇ ਇਸ ਪ੍ਰੋਜੈਕਟ ਨੂੰ ਸਿਰੇ ਲਾਇਆ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਸ਼ਹਿਰ ਦੇ ਵਿੱਚ ਜਲਦੀ ਤੋਂ ਜਲਦੀ ਜਿਹੜੀ ਸੀਵਰ ਦੀ ਰਾਹਤ ਹੈ।
ਨਗਰ ਕੌਂਸਲ ਦੀ ਤੁਸੀਂ ਗੱਲ ਕਰ ਰਹੇ ਹੋ, ਤੁਹਾਡੇ ਐਮਸੀਆਂ ਦੀ ਸੰਖਿਆ ਘੱਟ ਹੈ। ਜੇ ਐਮਸੀਆਂ ਦੀ ਸੰਖਿਆ ਤੁਹਾਡੇ ਵੱਧ ਹੁੰਦੀ ਤਾਂ ਕਈ ਰਾਹਤ ਇਹ ਪਹਿਲਾਂ ਵੀ ਪਹੁੰਚ ਸਕਦੀ ਸੀ ਇਹ।
ਹਾਂ, ਜੇ ਸਾਡੇ ਕੋਲੇ ਮਿਊਨਿਸਪਲ ਕਮੇਟੀ ਦੇ ਵਿੱਚ ਐਮਸੀ ਪੂਰੇ ਹੁੰਦੇ ਤਾਂ ਸ਼ਾਇਦ ਜਿਹੜਾ ਅੱਜ ਅਸੀਂ ਤੀਹ ਪੈਂਤੀ ਚਾਲੀ ਕਰੋੜ ਰੁਪਈਆ ਮਿਊਨਿਸਪਲ ਕਮੇਟੀ ਕੋਲ ਪਿਆ, ਇਹ ਲਾ ਕੇ ਵੀ ਇਹ ਪ੍ਰੋਜੈਕਟ ਕਰ ਸਕਦੇ।
ਜੇ ਹੁਣ ਟਾਇਲੌਗ ਦੀ ਸਮੱਸਿਆ ਕਈ ਥਾਵਾਂ 'ਤੇ ਆ ਚੁੱਕੀ ਹੈ, ਦਸ ਸਾਲ ਹੋ ਚੱਲੇ ਸੀਵਰੇਜ ਪਾਇਆ 'ਚ ਗਿਆ ਹੈ, ਪਰ ਉੱਥੇ ਅਜੇ ਤੱਕ ਟਾਇਲੌਗ ਨਹੀਂ ਲੱਗੀ, ਕਿ ਉਹਨਾਂ ਦਾ ਵੀ ਕੋਈ ਬਿੱਲ?
ਉਹ ਵੀ ਲਵਾਵਾਂਗੇ, ਭਾਵਾਂ ਦੀ ਸਾਨੂੰ ਮਿਊਨਿਸਪਲ ਕਮੇਟੀ ਤੋਂ ਲਵਾਉਣੀ ਪਵੇ, ਭਾਵਾਂ ਦੀ ਸਾਨੂੰ ਕਿਸੇ ਹੋਰ ਅਦਾਰੇ ਤੋਂ ਲਵਾਉਣੀ, ਉਹਦਾ ਵੀ ਹੱਲ ਕਰਕੇ ਦਿਓ।
ਠੀਕ, ਧੰਨਵਾਦ।